ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ ਜੀ, Rana real estate YouTube channel ਵਿੱਚ ਸਵਾਗਤ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਆਪਣੀ ਆਡੀਅੰਸ ਜੋ ਦੇਖਦੀ ਹੈ ਤੇ ਨਵੀਂ ਆਡੀਅੰਸ ਜੋ ਜੁੜ ਰਹੀ ਹੈ, ਸਾਰਿਆਂ ਦੀ ਇਨਫੋਰਮੇਸ਼ਨ ਲਈ, ਜਾਣਕਾਰੀ ਲਈ ਇਹ ਦੱਸ ਦਈਏ ਕਿ ਆਪਾਂ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਤੱਕ ਜਾਂ ਕਿਸੇ ਵੀ ਬਜਟ ਦੇ ਵਿੱਚ ਕੋਠੀਆਂ ਜੋ ਨੇ ਉਹ ਪਿਛਲੀਆਂ ਵੀਡੀਓਜ਼ ਵਿੱਚ ਦਿਖਾ ਚੁੱਕੇ ਹਾਂ ਜੀ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਅਲੱਗ-ਅਲੱਗ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਹਰ ਇੱਕ ਪਲੇਲਿਸਟ ਦੇ ਮੁਤਾਬਕ ਆਪਣੇ ਬਜਟ ਮੁਤਾਬਕ ਘਰ ਫਾਈਂਡ ਕਰ ਸਕਦੇ ਹੋ। ਤੇ ਸਾਰਿਆਂ ਨੂੰ ਇਹ ਵੀ ਪਤਾ ਹੈ ਕਿ ਆਪਾਂ ਹਰ ਏਰੀਏ ਦੇ ਵਿੱਚ ਹਰ ਬਜਟ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ, ਰੀਸੇਲ ਪ੍ਰੋਪਰਟੀਜ਼ ਵੀ ਦਿਖਾਉਂਦੇ ਰਹਿੰਦੇ ਹਾਂ ਤੇ ਇਸ ਤੋਂ ਇਲਾਵਾ ਬ੍ਰੈਂਡ ਨਿਊ ਕੋਠੀਆਂ ਵੀ ਦਿਖਾਉਂਦੇ ਰਹਿੰਦੇ ਹਾਂ। ਅੱਜ ਆਪਾਂ ਬਿਨਾਂ ਸਮਾਂ ਬਰਬਾਦ ਕੀਤੇ ਇਸ ਕੋਠੀ ਦੀ ਜਾਣਕਾਰੀ ਸ਼ੁਰੂ ਕਰਨ ਲੱਗੇ ਹਾਂ ਜੀ। ਇਹ ਕੋਠੀ ਇੱਕ ਸੌ ਪੰਜ gaj ਦੇ ਵਿੱਚ ਬਣੀ ਹੋਈ ਹੈ, ਠੀਕ ਹੈ ਜੀ, ਇੱਕ ਸੌ ਪੰਜ gaj ਜਗ੍ਹਾ ਦੇ ਵਿੱਚ ਬਣੀ ਹੋਈ ਹੈ ਤੇ ਸੋਲਾਂ ਫੁੱਟ ਦੀ ਇਸ ਦੇ ਅੰਦਰ ਕਾਰ ਪੋਰਚ ਏਰੀਆ ਹੈ। ਬਾਹਰ ਕਾਰ ਵੀ ਅੰਦਰ ਪੋਰਚ ਏਰੀਆ ਬਣਿਆ ਹੋਇਆ, ਕਾਰ ਵੀ ਪਾਰਕ ਹੋ ਜਾਂਦੀ ਹੈ। ਦੋ ਲੋਬੀਆਂ ਨੇ ਜੀ, ਜਿਵੇਂ ਕਿ ਤੁਸੀਂ ਫਸਟ ਫਲੋਰ, ਗਰਾਊਂਡ ਫਲੋਰ ਤੇ ਇੱਥੇ ਦੇਖ ਰਹੇ ਹੋ, ਲੋਬੀ ਵੀ ਬਣੀ ਹੋਈ ਹੈ, ਕਿਚਨ ਵੀ ਬਣਿਆ ਹੋਇਆ ਹੈ, ਦੋ ਬੈੱਡਰੂਮ ਨੀਚੇ ਬਣੇ ਹੋਏ ਨੇ, ਅਟੈਚ ਵਾਸ਼ਰੂਮ ਨੇ ਜੀ, ਠੀਕ ਠੀਕ ਹੈ ਜੀ। ਤਕਰੀਬਨ ਕੁੱਲ ਮਿਲਾ ਕੇ ਚਾਰ ਬੈੱਡਰੂਮ ਨੇ, ਥ੍ਰੀ ਬਾਥਰੂਮ ਨੇ ਤੇ ਦੋ ਲੋਬੀਆਂ ਨੇ ਜੀ। ਉਸ ਤੋਂ ਬਾਅਦ ਇਸ ਦੀ ਜੋ ਪ੍ਰਾਈਸ ਹੈ ਇਸ ਦਾ, ਉਹ ਸਿਰਫ ਇੱਕ ਸੌ ਪੰਜ gaj, ਦੋ ਮੰਜ਼ਲ ਕੋਠੀ, ਕੁਛ ਕੰਮ ਹੋਣ ਵਾਲਾ ਹੈ, ਇਹ ਕੰਮ ਕੰਪਲੀਟ ਕਰਵਾ ਦੇਵਾਂਗੇ ਆਪਾਂ। ਤਾਂ ਇੱਕ ਸੌ ਪੰਜ gaj ਕੋਠੀ, ਦੋ ਮੰਜ਼ਲਾ ਕੋਠੀ ਇਹ ਮੇਰੇ ਖਿਆਲ ਨਾਲ, ਜਾਂ ਤੁਸੀਂ ਵੀ ਬਾਕੀ ਦੱਸ ਸਕਦੇ ਹੋ ਵੀ ਲੁਧਿਆਣਾ ਦੇ ਵਿੱਚ ਇਹ ਦੋ ਮੰਜ਼ਿਲ ਕੋਠੀ ਦਾ ਰੇਟ ਕਾਫੀ ਘੱਟ ਹੋਊਗਾ, ਤੀਹ ਲੱਖ ਰੇਟ ਹੈ ਜੀ, ਠੀਕ ਹੈ ਜੀ, ਕਿਉਂਕਿ ਦੋ ਮੰਜ਼ਿਲ ਇਹ ਤਿਆਰ ਹੋਣੀ ਹੈ ਤੇ ਵਾਸ਼ਰੂਮ ਵੀ, ਬੈੱਡਰੂਮ, ਲੋਬੀ ਤੇ ਸਾਰਾ ਕੰਮ, ਸਾਫ਼ ਸੁਥਰੀ ਕੋਠੀ ਇਹ ਤਿਆਰ ਕੀਤੀ ਹੋਈ ਹੈ। ਰੇਟ ਵੀ ਬਹੁਤ ਘੱਟ ਹੈ, ਤੁਹਾਨੂੰ ਦੱਸਿਆ, ਬਾਕੀ ਮਾਲਕਾਂ ਨਾਲ ਮੌਕੇ ਤੇ ਗੱਲਬਾਤ ਕਰਕੇ ਵੀ ਪਤਾ ਲੱਗ ਜੂਗਾ। ਪਿੱਛੇ ਜਿਹੜੀ ਆਪਾਂ ਜ਼ਰੂਰੀ ਜਾਣਕਾਰੀ ਦੇਖ ਚੁੱਕੇ ਹਾਂ, ਠੀਕ ਹੈ ਜੀ, ਦਸ, ਵੀਹ, ਤੀਹ, ਚਾਲੀ, ਪੰਜਾਹ ਲੱਖ ਹਰ ਬਜਟ ਦੇ ਵਿੱਚ ਕੋਠੀਆਂ ਦਿਖਾਉਂਦੇ ਹਾਂ, ਹਰ ਏਰੀਏ ਦੇ ਵਿੱਚ ਕੋਠੀਆਂ ਦਿਖਾਉਂਦੇ ਹਾਂ। ਲੋਕੇਸ਼ਨ ਧਿਆਨ ਨਾਲ ਸੁਣ ਲਿਓ, ਚੰਡੀਗੜ੍ਹ ਰੋਡ ਤੇਤੀ ਫੁੱਟ ਰੋਡ ਤੋਂ ਵੀ ਆ ਸਕਦੇ ਹੋ ਜਾਂ ਤਾਜਪੁਰ ਰੋਡ ਵੱਲੋਂ ਵੀ ਆ ਸਕਦੇ ਹੋ। ਭਾਮੀਆਂ ਕਲਾਂ ਲੋਕੇਸ਼ਨ ਹੈ ਜੀ ਇਸ ਦੀ। ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਇਹ ਕੋਠੀ ਦੇਖਣੀ ਹੋਈ ਤਾਂ ਆਪਾਂ ਕੋਠੀ ਵਿਜ਼ਿਟ ਜ਼ਰੂਰ ਕਰਵਾਵਾਂਗੇ ਤੁਹਾਨੂੰ। ਤਾਂ ਆਪਣੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਨਾਲ ਜ਼ਰੂਰ ਜੁੜ ਜਾਇਓ ਕਿ ਹਰ ਅਪਡੇਟ ਤੁਹਾਨੂੰ ਜਲਦੀ ਤੋਂ ਜਲਦੀ ਸਭ ਤੋਂ ਪਹਿਲਾਂ YouTube ਤੇ ਮਿਲਦੀ ਹੈ, ਬਾਕੀ ਦੂਜੇ ਪਲੇਟਫਾਰਮ ਤੇ। ਬਾਕੀ ਸਾਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।